ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਜਿਹੜੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਇਹ ਹੈਗਾ ਜੀ ਗੁਰਦੁਆਰਾ ਤਲਨ ਸਾਹਿਬ। ਜਿਹੜੇ ਵੀ ਜਲੰਧਰ ਦੇ ਲਾਗੇ ਜਾਂ ਜੋ ਵੀ ਆਉਂਦੇ ਹੋਣਗੇ, ਉਹਨਾਂ ਨੂੰ ਇਸ ਗੁਰਦੁਆਰੇ ਦਾ ਪਤਾ ਹੋਵੇਗਾ, ਅਤੇ ਜਿਨ੍ਹਾਂ ਨੇ ਨਹੀਂ ਦਰਸ਼ਨ ਕੀਤੇ, ਉਹ ਦਰਸ਼ਨ ਜਿਹੜੇ ਉਹ ਕਰ ਸਕਦੇ ਨੇ ਗੁਰਦੁਆਰਾ ਸਾਹਿਬ। ਇਹ ਜਿਹੜਾ ਗੁਰਦੁਆਰਾ ਸਾਹਿਬ ਜਿਹੜੀ ਥੱਲੜੀ ਸਾਈਡ ਦੀ ਇਮਾਰਤ ਹੈ, ਅਤੇ ਇਹ ਜਿਹੜਾ ਉੱਪਰ ਗੁਰਦੁਆਰਾ ਸਾਹਿਬ ਦੇ ਹਾਲ ਹੈ, ਜਿੱਥੇ ਮਤਲਬ ਕਿ ਤੀਸਰੇ ਦਿਨ ਪਾਠ ਦਾ ਭੋਗ ਪੈਂਦਾ ਆ। ਚਾਲੀ ਜਾਂ ਪੰਤਾਲੀ ਪਾਠ ਜਿਹੜੇ ਆ ਉਹ ਰੱਖੇ ਜਾਂਦੇ ਨੇ, ਫਿਰ ਇੱਕੋ ਵਾਰੀ ਭੋਗ ਇੱਥੇ ਪਾ ਜਾਂਦਾ ਹੈ। ਅੱਜ ਸੰਡੇ ਦਾ ਦਿਨ ਸੀ। ਅਤੇ ਹਾਂਜੀ, ਅਤੇ ਹੁਣ ਅਸੀਂ ਇੱਥੇ ਬਣਾਉਣ ਲੱਗੇ ਹਾਂ ਜੀ ਆਲੂ। ਕਰ ਲਿਆ ਆਪਾਂ ਗ੍ਰੇਟ, ਕੱਚੇ ਆਲੂ ਗ੍ਰੇਟ ਕਰ ਲਿਆ। ਇਹਨੂੰ ਪਾਣੀ ਦੇ ਵਿੱਚ ਗ੍ਰੇਟ ਕਰਨਾ ਆ। ਪਾਣੀ 'ਤੇ ਜੇ ਆਪਾਂ ਉੱਦਾਂ ਗ੍ਰੇਟ ਕਰਾਂਗੇ ਤਾਂ ਆਲੂ ਜਿਹੜੇ ਉਹ ਲਾਲ ਹੋ ਜਾਣਗੇ, ਅਤੇ ਇਹਨੂੰ ਪਾਣੀ ਦੇ ਵਿੱਚ ਹੀ ਇਹਨੂੰ ਗ੍ਰੇਟ ਕਰਨਾ ਆ। ਅਤੇ ਫਿਰ ਅਸੀਂ ਇਹਦੇ ਵਿੱਚ ਪਾ ਲਿਆ ਜੀ ਅਰਾਰੋਟ, ਅਤੇ ਅਰਾਰੋਟ ਦੇ ਜਿਹੜਾ ਵੀ ਉੱਦਾਂ ਤਾਂ ਅਸੀਂ ਪਾਣੀ ਜਿਹੜਾ ਆਲੂਆਂ ਦੇ ਵਿੱਚੋਂ ਨਿਚੋੜਿਆ ਸੀ, ਬਟ ਫਿਰ ਵੀ ਕੋਈ ਵੀ ਥੋੜ੍ਹਾ ਬਹੁਤਾ ਜਿਹੜਾ ਪਾਣੀ ਵਿੱਚ ਹੋਵੇਗਾ, ਅਰਾਰੋਟ ਨਾਲ ਜਿਹੜਾ ਪਾਣੀ ਜਿਹੜਾ ਉਹ ਸੁੱਕ ਜਾਵੇਗਾ। ਇਹਦੇ ਨਾਲ ਸਾਡੀਆਂ ਟਿੱਕੀਆਂ ਜਿਹੜੀਆਂ ਬੜੀ ਕ੍ਰਿਸਪੀ ਬਣ ਗਈਆਂ। ਅਤੇ ਇੱਧਰ ਅਸੀਂ ਉਬਲੇ ਹੋਏ ਆਲੂ ਜਿਹੜੇ ਆ ਉਹ ਲੈ ਲਿਆ, ਉਹਦੇ ਵਿੱਚ ਵੀ ਆਪਾਂ ਅਰਾਰੋਟ ਪਾ ਲਿਆ। ਹੋਰ ਤੁਸੀਂ ਮਸਾਲੇ ਜਿਹੜੇ ਆਪਣੇ ਅਕੋਰਡਿੰਗ ਜਿਹੜੇ ਇਹਦੇ ਵਿੱਚ ਪਾ ਲੈਣੇ ਆ। ਅਤੇ ਇਸ ਤਰੀਕੇ ਨਾਲ ਆਲੂ ਟਿੱਕੀ ਬਣਾਉਣ ਨਾਲ ਆਲੂ ਜਿਹੜੀਆਂ ਟਿੱਕੀਆਂ ਜਿਹੜੀਆਂ ਬੜੀ ਹੀ ਕ੍ਰਿਸਪੀ ਜਿਹੜੀਆਂ ਬਣ ਕੇ ਤਿਆਰ ਹੁੰਦੀਆਂ ਨੇ। ਅਤੇ ਨਾਲ ਨਾਲ ਆਪਾਂ ਇਸ ਦੀ ਤਿਆਰੀ ਕਰਦੇ ਹਾਂ, ਅਤੇ ਨਾਲ ਨਾਲ ਤੁਹਾਨੂੰ ਅਸੀਂ ਜਿਹੜਾ ਮੈਂ ਅੱਜ ਥੰਬਨੇਲ ਲਾਇਆ ਉਹਦੇ ਬਾਰੇ ਤੁਹਾਨੂੰ ਦੱਸਦੀ ਹਾਂ ਕਿ ਕਿਹੜਾ ਮੰਤਰ ਜਿਹੜਾ ਕਰਨ ਨਾਲ ਜਿਹੜਾ ਰੂਹ ਨੂੰ ਸਕੂਨ ਮਿਲ ਜਾਂਦਾ ਆ। ਹਾਂਜੀ, ਜਿਵੇਂ ਕਿ ਆਪਾਂ ਪ੍ਰਸ਼ਾਦਾ ਜਦੋਂ ਛਕਦੇ ਹਾਂ, ਅਤੇ ਕਈ ਜਿਹੜੇ ਆ ਜ਼ਿਆਦਾਤਰ ਜਿਹੜਾ ਪ੍ਰਸ਼ਾਦਾ ਛਕਦੇ ਹਾਂ, ਕੋਈ ਵੀ ਜਿਹੜਾ ਪਾਠ ਜਿਹੜਾ ਉਹ ਨਹੀਂ ਕਰਦੇ, ਬਟ ਪਾਠ ਜਿਹੜਾ ਸਾਨੂੰ ਕਰਨਾ ਚਾਹੀਦਾ ਆ। ਜਿਵੇਂ ਕਿ ਮੂਲ ਮੰਤਰ ਦਾ ਜਾਪ ਆਪਾਂ ਕਰਦੇ ਹਾਂ। ਮੈਂ ਜ਼ਿਆਦਾ ਮਤਲਬ ਕਿ ਉਹ ਪਾਠ ਕਰਦੀ ਹਾਂ ਤਾਂ ਮੈਨੂੰ ਜਿਸ ਦਿਨ ਵੀ ਮੈਂ ਭੁੱਲ ਜਾਂਦੀ ਹਾਂ ਤਾਂ ਮੈਨੂੰ ਇੱਦਾਂ ਲੱਗਦਾ ਆ ਕਿ ਜਿੱਦਾਂ ਅੱਜ ਗੁਰੂ ਸਾਹਿਬ ਨੇ ਆਣ ਕੇ ਜਿਹੜਾ ਪਾ ਪ੍ਰਸ਼ਾਦੇ ਨੂੰ ਭੋਗ ਨਹੀਂ ਲਗਾਇਆ। ਜਿੱਦਣ ਮੇਰੇ ਮਤਲਬ ਕਿ ਮਨ ਨਾ ਵੀ ਹੋਵੇ ਕਿਤੇ, ਮਤਲਬ ਕਿ ਰੂਹ ਨਾਲ ਨਾ ਕੀਤਾ ਗਿਆ ਹੋਵੇ, ਮਨ ਲਾ ਕੇ ਪਾਠ ਨੂੰ ਨਾ ਕੀਤਾ ਹੋਵੇ, ਉਸ ਦਿਨ ਵੀ ਇੱਦਾਂ ਹੀ ਲੱਗਦਾ ਆ। ਅਤੇ ਆਪਾਂ ਜਿੱਦਾਂ ਮੂਲ ਮੰਤਰ ਦਾ ਪਹਿਲਾਂ ਜਾਪ ਕਰਨੇ ਆ, ਪ੍ਰਸ਼ਾਦਾ ਛਕਣ ਤੋਂ ਪਹਿਲਾਂ ਮੂਲ ਮੰਤਰ ਦਾ ਜਾਪ ਕਰਨਾ ਆ। ਫਿਰ ਮੂਲ ਮੰਤਰ ਦੇ ਜਾਪ ਦੇ ਨਾਲ ਹੀ ਆਪਾਂ ਜਿਹੜਾ ਇੱਕ ਜਿਹੜਾ ਪਾਠ ਹੈ, ਕਾਮ ਕ੍ਰੋਧ ਲੋਭ ਮੋਹ ਬਿਨਸ ਜਾਏ ਅਮੇਹ, ਨਾਨਕ ਪ੍ਰਭ ਸ਼ਰਨਾਗਤੀ ਘਰ ਪ੍ਰਸਾਦ ਗੁਰਦੇਵ। ਜੈ ਪ੍ਰਸਾਦ ਸਤੀ ਅੰਮ੍ਰਿਤ ਖਾਵੇ, ਤਿਸ ਠਾਕੁਰ ਰਖ ਮਨ ਮਾਵੇ। ਜੈ ਪ੍ਰਸਾਦ ਤਰ ਸੁੰਦਰ ਰੂਪ, ਤਿਸੇ ਧਿਆਏ ਸਦਾ ਅਨੂਪ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦਿਆਂ ਤੋਟ ਨਾ ਗਿਣਤ ਪਰੇ ਭੰਡਾਰ। ਸਰਬ ਕਲਾ ਸਮਰੱਥ ਦੀਨ ਦੁਨੀ ਕੇ ਵਾਲੀ, ਮੇਰਾ ਗੁਣ ਔਗਣ ਨਾ ਵਿਚਾਰੀ, ਤੇਰਾ ਸ਼ੁਕਰ ਹੈ ਪਰਮਾਤਮਾ। ਇਹ ਵਾਲਾ ਮੰਤਰ ਕਰਨਾ ਕਰਕੇ ਮਤਲਬ ਕਿ ਪ੍ਰਸ਼ਾਦਾ ਛਕੋਗੇ ਅਤੇ ਬੜਾ ਹੀ ਰੂਹ ਨੂੰ ਸਕੂਨ ਜਿਹੜਾ ਮਿਲੇਗਾ। ਅਤੇ ਅਤੇ ਇਹਦਾ ਮਤਲਬ ਇਹ ਤਾਂ ਨਹੀਂ ਕਿ ਮੈਂ ਜ਼ਿਆਦਾ ਜਿਹੜੀ ਉਹ ਮੈਨੂੰ ਬਹੁਤ ਜ਼ਿਆਦਾ ਮਤਲਬ ਕਿ ਗੁਰਬਾਣੀ ਬਾਰੇ ਗਿਆਨ ਹੈ। ਜੇ ਹੋ ਸਕਦਾ ਵਿੱਚ ਕੁਛ ਗਲਤੀਆਂ ਵੀ ਹੋਣ, ਉਹਨੂੰ ਨਾ ਕੱਢਿਓ, ਭੁੱਲਾਂ ਬਖਸ਼ਿਓ। ਅਤੇ ਮਤਲਬ ਕਿ ਪਾਠ ਜਿਹੜਾ ਜ਼ਰੂਰ ਕਰਕੇ ਪ੍ਰਸ਼ਾਦਾ ਜਿਹੜਾ ਉਹ ਛਕਣਾ ਚਾਹੀਦਾ ਆ। ਇਹਦੇ ਨਾਲ ਤੁਸੀਂ ਦਸ ਬਾਰਾਂ ਦਿਨ ਤੁਸੀਂ ਇਸ ਤਰ੍ਹਾਂ ਆਪ ਹੀ ਕਰੋਗੇ ਅਤੇ ਤੁਹਾਨੂੰ ਦਸ ਦਿਨ ਦਸ ਬਾਰਾਂ ਦਿਨ ਬਾਅਦ ਜੇ ਤੁਸੀਂ ਕਦੇ ਭੁੱਲੋਗੇ ਤਾਂ ਤੁਹਾਨੂੰ ਲੱਗੇਗਾ ਕਿ ਹਾਂ, ਮੈਂ ਅੱਜ ਕੁਛ ਭੁੱਲ ਗਿਆ ਆ ਪ੍ਰਸ਼ਾਦਾ ਛਕਦਿਆਂ। ਅਤੇ ਮਤਲਬ ਕਿ ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਉਹ ਲੱਗਦਾ ਆ, ਇੱਦਾਂ ਲੱਗਦਾ ਕਿ ਗੁਰੂ ਸਾਹਿਬ ਜ਼ਰੂਰ ਸਾਡੇ ਘਰ ਵਿੱਚ ਅੱਜ ਆਏ ਸੀ। ਅਤੇ ਹਾਂਜੀ, ਇੱਥੇ ਸ਼ਾਮ ਦਾ ਟਾਈਮ ਸੀ ਅਤੇ ਰਹਿਰਾਸ ਦਾ ਟਾਈਮ ਵੀ ਹੋ ਗਿਆ ਸੀ ਅਤੇ ਮੈਂ ਰਹਿਰਾਸ ਵੀ ਜਿਹੜੀ ਆ ਨਾਲ ਨਾਲ ਕਰਦੀ ਜਾ ਰਹੀ ਸੀ ਅਤੇ ਨਾਲ ਹੀ ਟਿੱਕੀਆਂ ਬਣਾ ਰਹੀ ਸੀ। ਅਤੇ ਮਤਲਬ ਕਿ ਜਦੋਂ ਵੀ ਪਾਠ ਦਾ ਟਾਈਮ ਹੋਵੇ ਉਦੋਂ ਹੀ ਪਾਠ ਕਰ ਲੈਣਾ ਚਾਹੀਦਾ ਆ। ਇਹ ਨਹੀਂ ਕਿ ਜੇ ਸਾਡੇ ਕੋਲ ਅੱਜ ਟਾਈਮ ਨਹੀਂ ਮਿਲਿਆ ਤਾਂ ਆਪਾਂ ਵਿਹਲੇ ਹੋ ਕੇ ਜਾਂ ਅੱਜ ਸਾਡਾ ਰਹਿ ਰਹਿਰਾਸ ਰਹਿ ਗਈ ਆ। ਹੁਣ ਮੁਸਲਮਾਨ ਹੀ ਤੁਸੀਂ ਦੇਖ ਲਓ, ਜਿੱਥੇ ਵੀ ਉਹਨਾਂ ਦਾ ਟਾਈਮ ਹੋ ਜਾਂਦਾ ਆ ਉੱਥੇ ਹੀ ਉਹ ਪਾਠ ਜਿਹੜਾ ਬੈਠ ਕੇ ਕਰਨ ਲੱਗ ਪੈਂਦੇ ਨੇ। ਅਤੇ ਸੋ ਸਾਨੂੰ ਵੀ ਇਸ ਤਰੀਕੇ ਨਾਲ ਹੀ ਕਰ ਲੈਣਾ ਚਾਹੀਦਾ ਹੈ ਪਾਠ। ਅਤੇ ਹਾਂਜੀ, ਹੁਣ ਇੱਥੇ ਸਾਡੀਆਂ ਹੋ ਗਈਆਂ ਜੀ ਟਿੱਕੀਆਂ ਰੈਡੀ ਅਤੇ ਤਨਵੀਰ ਸਿੰਘ ਨੂੰ ਬੜੀ ਐਕਸਾਈਟਮੈਂਟ ਹੈ ਕਿ ਮੈਨੂੰ ਜਲਦੀ ਜਲਦੀ ਮੰਮਾ ਜਿਹੜੇ ਆ ਟਿੱਕੀਆਂ ਪਾ ਕੇ ਦੇਣ। ਉੱਦਾਂ ਤੁਹਾਨੂੰ ਕਲਰ ਜਿਹੜਾ ਥੋੜ੍ਹਾ ਜਿਹਾ ਡਾਰਕ ਲੱਗਦਾ ਹੋਵੇਗਾ ਟਿੱਕੀਆਂ ਦਾ, ਬਟ ਨਹੀਂ, ਇਸ ਤਰੀਕੇ ਨਾਲ ਤੁਸੀਂ ਟਿੱਕੀਆਂ ਬਣਾਓਗੇ ਤਾਂ ਬਹੁਤ ਹੀ ਜਿਹੜੀ ਆ ਟੇਸਟ ਜਿਹੜੀਆਂ ਟਿੱਕੀਆਂ ਬਣ ਕੇ ਜਿਹੜੀਆਂ ਤੁਹਾਡੀਆਂ ਤਿਆਰ ਹੋਣਗੀਆਂ। ਅਤੇ ਦੂਸਰੀਆਂ ਇਹਦੇ ਵਾਸਤੇ ਜਿਹੜੀ ਸੌਸ ਵੀ ਜਿਹੜੀ ਬਣਾਈ ਸੀ ਉਹ ਵੀ ਮੈਂ ਘਰ ਹੀ ਬਣਾਈ ਹੈ। ਇੱਕ ਮਿੱਠੀ ਸੌਸ ਹੈ ਅਤੇ ਇੱਕ ਪੁਦੀਨੇ ਵਾਲੀ, ਅਤੇ ਨਾਲ ਇਹਦੇ ਜਿਹੜੇ ਆ ਆਪਾਂ ਬੀਟ ਰੂਟ ਜਿਹੜੀਆਂ ਕੱਟ ਕੀਤੀਆਂ ਸੀ ਅਤੇ ਨਾਲ ਪਿਆਜ਼ ਅਤੇ ਥੋੜ੍ਹੇ ਜਿਹੇ ਆਲੂ ਜਿਹੜੇ ਬਚ ਗਏ ਸੀ ਕੱਚੇ, ਉਹਨਾਂ ਨੂੰ ਵੀ ਆਪਾਂ ਨਾਲ ਹੀ ਫਰਾਈ ਕਰ ਲਿਆ ਸੀ। ਉਹ ਇੱਕ ਤਰੀਕੇ ਨਾਲ ਜਿਹੜਾ ਜਿਵੇਂ ਭੁਜ ਨਮਕੀਨ ਜਿਹੜਾ ਬਣ ਕੇ ਜਿਹੜਾ ਉਹ ਤਿਆਰ ਹੋ ਜਾਂਦਾ, ਉਹ ਵੀ ਇਹਦੇ ਉੱਪਰ ਪਾ ਕੇ ਬਹੁਤ ਹੀ ਵਧੀਆ ਟੇਸਟ ਜਿਹੜਾ ਟਿੱਕੀਆਂ ਦਾ ਬਣ ਕੇ ਤਿਆਰ ਮਤਲਬ ਕਿ ਵਧੀਆ ਲੱਗਦਾ ਆ। ਅਤੇ ਫਿਰ ਇਹਦੇ ਉੱਪਰ ਅਸੀਂ ਪਾ ਦਾਂਗੇ ਜੀ ਫੈਂਟਿਆ ਹੋਇਆ ਦਹੀਂ। ਅਤੇ ਕਦੀ ਕਦੀ ਜਿਹੜਾ ਮਤਲਬ ਕਿ ਇੱਦਾਂ ਦੀ ਪਾਰਟੀ ਜਿਹੜੀ ਕਰ ਲੈਣੀ ਚਾਹੀਦੀ ਆ, ਬਹੁਤ ਹੀ ਵਧੀਆ, ਬੱਚੇ ਵੀ ਖੁਸ਼ ਹੋ ਜਾਂਦੇ ਨੇ ਅਤੇ ਆਪ ਨੂੰ ਵੀ ਵਧੀਆ ਲੱਗ ਜਾਂਦਾ ਹੈ। ਅਤੇ ਹੁਣ ਕਿਉਂਕਿ ਅੱਜ ਕੱਲ੍ਹ ਗਰਮੀ ਦਾ ਜ਼ਿਆਦਾ ਟਾਈਮ ਹੈ ਅਤੇ ਬਾਹਰੋਂ ਜਿਹੜਾ ਖਾਣਾ ਜ਼ਿਆਦਾ ਸੇਫ ਜਿਹੜਾ ਉਹ ਨਹੀਂ ਹੁੰਦਾ, ਅਤੇ ਸੋ ਆਪਾਂ ਘਰ ਵਿੱਚ ਹੀ ਜਿੱਦਾਂ ਥੋੜ੍ਹੇ ਜਿਹੇ ਸਮਾਨ ਦੇ ਵਿੱਚ ਹੀ ਆਪਾਂ ਜਿਹੜੇ ਆ ਵਧੀਆ ਮਤਲਬ ਕਿ ਟਿੱਕੀਆਂ ਜਿਹੜੀਆਂ ਉਹ ਬਣ ਕੇ ਜਿਹੜੀਆਂ ਉਹ ਰੈਡੀ ਹੋ ਜਾਣਗੀਆਂ, ਹੋ ਜਾਂਦੀਆਂ ਨੇ। ਥੋੜ੍ਹੀ ਜਿਹੀ ਮਿਹਨਤ ਤਾਂ ਜ਼ਰੂਰ ਲੱਗਦੀ ਹੈ, ਗਰਮੀ ਦੇ ਵਿੱਚ ਕੰਮ ਕਰਨਾ ਸੌਖਾ ਨਹੀਂ ਹੁੰਦਾ, ਪਰ ਜੇ ਬਾਅਦ ਵਿੱਚ ਕਹਿੰਦੇ ਹਨ ਕਿ ਮਿਹਨਤ ਦਾ ਫਲ ਜਿਹੜਾ ਉਹ ਮਿੱਠਾ ਮਿਲਦਾ ਆ, ਵਧੀਆ ਜਦੋਂ ਸਾਰੀ ਫੈਮਿਲੀ ਦੇ ਵਿੱਚ ਬਣ ਬਣਾ ਕੇ ਖਾ ਲਈਏ ਤਾਂ ਵਧੀਆ ਲੱਗਦਾ। ਹਾਂਜੀ, ਹੁਣ ਇਹਦੇ ਵਿੱਚ ਜਿੱਥੇ ਆਪਾਂ ਆਲੂ ਜਿਹੜੇ ਪਾਣੀ ਵਿੱਚ ਆਪਾਂ ਗ੍ਰੇਟ ਕੀਤੇ ਸੀ ਅਤੇ ਉਹਦੇ ਵਿੱਚ ਜਿਹੜਾ ਬੋਟਮ 'ਚ ਜਿਹੜਾ ਇੱਕ ਪਾਊਡਰ ਜਿਹਾ ਬਚ ਜਾਂਦਾ ਆ, ਹੁਣ ਥੋੜ੍ਹਾ ਗਿੱਲਾ ਬਟ ਇਹਨੂੰ ਥੋੜ੍ਹੇ ਟਾਈਮ ਰੱਖਾਂਗੇ ਤਾਂ ਇੱਕਦਮ ਡਰਾਈ ਹੋ ਜਾਵੇਗਾ। ਅਤੇ ਇਹਦੀ ਆਪਾਂ ਜਿਹੜੀ ਆ ਕੋਈ ਵੀ ਜਿੱਦਾਂ ਬੇਸਣ ਦੇ ਵਿੱਚ ਮਿਕਸ ਕਰਕੇ ਇਹਨੂੰ ਪੈਕ ਜਿਹੜਾ ਆਪਾਂ ਫੇਸ 'ਤੇ ਲਾ ਸਕਦੇ ਹਾਂ।
ਕੁਝ ਵੀ ਜਿਹੜਾ ਵੇਸਟ ਜਿਹੜਾ ਉਹ ਨਹੀਂ ਜਾਂਦਾ। ਅਤੇ ਹੁਣ ਇੱਥੇ ਤੇ ਮੈਂ ਅਤੇ ਤਨਵੀਰ ਸਿੰਘ ਐਕਸਰਸਾਈਜ਼ ਕਰਨ ਲੱਗੇ ਸੀ, ਜਿੱਦਾਂ ਆਪਾਂ ਬੈਕ ਨੂੰ ਤੁਰਨਾ, ਇਹ ਵੀ ਐਕਸਰਸਾਈਜ਼ ਜਿਹੜਾ ਇਹਦੇ ਨਾਲ ਦਿਮਾਗ ਜਿਹੜਾ ਆਪਣਾ ਬਹੁਤ ਹੀ।
ਹਾਂਜੀ, ਤੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਮੇਰੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ।